ਦਿਨ ਸਮੇਂ ਇਸ ਵਿਧੀ ਦੇ ਨਾਲ ਸਿਮਰਨ ਕਰ ਲਓ, ਸਿਮਰਨ ਦੀ ਮਾਲਾ ਬਣ ਜਾਵੇਗੀ ਤੇ ਫਿਰ ਮਾਲਕ ਕਦੇ ਨਹੀਂ ਭੁੱਲੇਗਾ। ਸਿਮਰਨ ਮਾਰਗ ਇੱਕ ਧਿਆਨ ਦਾ ਮਾਰਗ ਹੈ। ਜਿਉਂ-ਜਿਉਂ ਅਸੀਂ ਧਿਆਨ ਦੇ ਵਿੱਚ ਰਹਾਂਗੇ, ਅਸੀਂ ਦੁਨਿਆਵੀ ਅਤੇ ਅਧਿਆਤਮਕ ਦੇ ਵਿੱਚ ਹੋਰ ਜ਼ਿਆਦਾ ਗਹਿਰਾਈ ਦੇ ਵਿੱਚ ਉਤਰਦੇ ਜਾਵਾਂਗੇ। ਇਹ ਜੋ ਸਿਮਰਨ ਦਾ ਮਾਰਗ ਹੈ, ਇਹ ਵਾਹਿਗੁਰੂ ਜੀ ਨੂੰ ਆਪਣੇ ਮਨ ਦੇ ਵਿੱਚ ਵਸਾਉਣ ਦਾ ਤੇ ਚੇਤੇ ਰੱਖਣ ਦਾ ਹੈ, ਤੇ ਸਿਮਰਨ ਤੋਂ ਇਲਾਵਾ ਹੋਰ ਕੋਈ ਵੀ ਚੀਜ਼ ਇਸ ਵਿੱਚ ਮਦਦ ਨਹੀਂ ਕਰ ਸਕਦੀ। ਤਾਂ ਹੀ ਤੇ ਗੁਰਬਾਣੀ ਦੇ ਵਿੱਚ ਸਿਮਰਨ ਨੂੰ ਇੰਨੀ ਮਹੱਤਤਾ ਦਿੱਤੀ ਹੈ। ਹੁਣ ਸਾਨੂੰ ਸਿਮਰਨ ਕਰਨ ਲਈ ਤਾਂ ਸਮਾਂ ਮਿਲਦਾ ਨਹੀਂ, ਤੇ ਫਿਰ ਸਾਡੀ ਜੋ ਸਿਮਰਨ ਦੀ ਮਾਲਾ ਆ, ਜੋ ਚੌਵੀ ਘੰਟੇ ਚੱਲੇ, ਉਹ ਕਿਵੇਂ ਬਣੇਗੀ? ਜਦ ਤੱਕ ਸਿਮਰਨ ਦੀ ਮਾਲਾ ਨਹੀਂ ਬਣਦੀ, ਅਸੀਂ ਉਸ ਮਾਲਕ ਨੂੰ ਹਰ ਸਾਹ ਦੇ ਨਾਲ ਚੇਤੇ ਨਹੀਂ ਕਰ ਸਕਦੇ। ਕਿਵੇਂ ਅਸੀਂ ਆਪਣੇ ਮਨ ਦਾ ਧਿਆਨ ਇਸ ਸੰਸਾਰ ਦੇ ਵਿੱਚੋਂ ਚੁੱਕ ਕੇ ਉਸ ਮਾਲਕ ਵਾਹਿਗੁਰੂ ਪਿਤਾ ਦੇ ਨਾਲ ਉਹਨਾਂ ਦੇ ਚਰਨਾਂ ਦੇ ਵਿੱਚ ਲਾਈਏ? ਅੱਜ ਆਪਾਂ ਵਿਚਾਰ ਕਰਦੇ ਹਾਂ ਸਿਮਰਨ ਦੀ ਇੱਕ ਸੌਖੀ ਜਿਹੀ ਵਿਧੀ ਦੀ, ਤੇ ਜੇ ਆਪਾਂ ਇਸ ਵਿਧੀ ਨੂੰ ਅਪਣਾ ਲਿਆ, ਵਰਤ ਲਿਆ, ਮਿਹਨਤ ਕਰ ਲਈ, ਤਾਂ ਜਿਹੜੀ ਸਿਮਰਨ ਦੀ ਮਾਲਾ ਹੈ ਨਾ, ਉਹ ਸਾਡੇ ਅੰਦਰ ਅੰਤਰਗਤ ਜ਼ਰੂਰ ਚੱਲੇਗੀ। ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ ਤੇ ਇਸੇ ਇੱਕ ਸ਼ਬਦ ਦੇ ਵਿੱਚ ਸਿਮਰਨ ਦੀ ਬਹੁਤ ਖਾਸ ਮਹੱਤਵਪੂਰਨ ਗੱਲ ਕਹੀ ਆ। ਗੱਲ ਕੀ ਹੈ ਕਿ ਆਪਾਂ ਪੜ੍ਹਦੇ ਜ਼ਰੂਰ ਆ, ਪਰ ਕਦੀ ਪਿੱਛੇ ਮੁੜ ਕੇ ਨਹੀਂ ਵੇਖਿਆ ਕਿ ਜੋ ਅਸਾਂ ਪੜ੍ਹਿਆ ਹੈ ਉਹ ਗੁਰੂ ਸਾਹਿਬ ਜੀ ਕੀ ਕਹਿ ਗਏ ਸਾਨੂੰ। ਹੁਣ ਜੇ ਆਪਾਂ ਇਹਨਾਂ ਸ਼ਬਦਾਂ ਦੇ ਉੱਤੇ ਵਿਚਾਰ ਕਰ ਲਈਏ, ਮੰਨ ਲਈਏ, ਫਿਰ ਸਾਡਾ ਜਿਹੜਾ ਸਿਮਰਨ ਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰਸਨਾ ਵੀ ਜਪੇਗੀ, ਰੋਮ ਵੀ ਜਪਣਗੇ। ਸੁਰਤੀ ਜੋ ਸਾਡੀ ਖਿੰਡੀ ਰਹਿੰਦੀ ਹੈ, ਉਹ ਇੱਕ ਜਗ੍ਹਾ ਇਕਾਗਰ ਹੋ ਕੇ ਚੌਵੀ ਘੰਟੇ ਵਾਲੀ ਮਾਲਾ ਜ਼ਰੂਰ ਬਣੇਗੀ। ਇਸ ਤਰ੍ਹਾਂ ਅਸੀਂ ਆਪਣੇ ਜੀਵਨ ਦਾ ਲਾਹਾ ਖੱਟ ਸਕਦੇ ਹਾਂ। ਜੋ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ, ਉਹ ਕਿਹੜਾ ਸ਼ਬਦ ਆ? ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਪਤਾ ਗੁਰੂ ਜੀ ਇਸ ਸ਼ਬਦ ਦੇ ਵਿੱਚ ਆਪਾਂ ਨੂੰ ਕੀ ਕਹਿੰਦੇ ਆ? ਊਠਤ ਬੈਠਤ ਸੋਭਤ ਨਾਮ। ਕਹਿੰਦੇ ਉੱਠਦੇ ਬੈਠਦੇ ਉਸ ਪਰਮਾਤਮਾ ਦਾ ਨਾਮ ਆਪਣੀ ਰਸਨਾ ਤੋਂ ਜਪੀ ਚੱਲੋ। ਮਹਾਰਾਜ ਕਹਿੰਦੇ ਉਸ ਨੂੰ ਯਾਦ ਕਰੋ।
ਪਰ ਸਾਡਾ ਤਾਂ ਸਿਮਰਨ ਚੱਲਿਆ ਹੀ ਨਹੀਂ, ਕਿਉਂਕਿ ਅਸੀਂ ਕਦੀ ਸਿਮਰਨ ਦੀ ਗੱਲ ਹੀ ਨਹੀਂ ਕੀਤੀ। ਆਪਾਂ ਤਾਂ ਇੱਕ ਵਾਰ ਸਵੇਰ ਨੂੰ ਬੈਠਦੇ ਹਾਂ, ਫਿਰ ਸਾਰਾ ਹੀ ਦਿਨ ਸਾਨੂੰ ਤਾਂ ਕੁਝ ਯਾਦ ਨਹੀਂ ਰਹਿੰਦਾ ਕਿ ਰਸਨਾ ਕੀ ਕੁਝ ਬੋਲ ਗਈ, ਕਿਹੜੇ ਕਿਹੜੇ ਵਿਚਾਰ ਇਹਨੂੰ ਆ ਗਏ। ਫਿਰ ਇਹਦੇ ਨਾਲ ਹੀ ਆਪਾਂ ਨੂੰ ਕਹਿੰਦੇ ਨੇ ਕਹੋ ਨਾਨਕ ਜਨ ਕੈ ਸਦ ਕਾਮ, ਕਹਿੰਦੇ ਕੰਮਕਾਰ ਕਰਦੇ ਹੋਏ ਉਸ ਪਰਮਾਤਮਾ ਨੂੰ ਯਾਦ ਰੱਖੋ। ਕੋਈ ਵੀ ਤੁਸੀਂ ਕੰਮ ਕਰਦੇ ਆ ਤਾਂ ਰਸਨਾ ਤਾਂ ਵਿਹਲੀ ਹੁੰਦੀ ਹੈ, ਹੱਥਾਂ ਪੈਰਾਂ ਦੇ ਨਾਲ ਕੰਮ ਚੱਲਦਾ ਹੈ, ਪਰ ਰਸਨਾ ਵਿਹਲੀ ਹੋਣ ਕਰਕੇ ਇਹਨੂੰ ਵਾਹਿਗੁਰੂ ਵਾਹਿਗੁਰੂ ਤੇ ਲਾ ਦਿਓ। ਮਹਾਰਾਜ ਕਹਿੰਦੇ ਕੰਮਕਾਰ ਕਰਦੇ ਕਰਦੇ ਸਿਮਰਨ ਨੂੰ ਕਰੋ, ਫੇਰ ਕਿਵੇਂ ਚੇਤੇ ਭੁੱਲ ਜਾਓ। ਝਾੜੂ ਪੋਚਾ ਕਰਦੇ ਆ, ਰੋਟੀ ਪਾਣੀ ਖਾਂਦੇ ਆ, ਰੋਟੀ ਪਾਣੀ ਬਣਾਉਂਦੇ ਆ, ਸੈਰ ਤੇ ਜਾਂਦੇ ਆ, ਬੱਚਿਆਂ ਕੋਲ ਬੈਠੇ ਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਲੇ ਤਾਂ ਆਪਾਂ ਵਿਚਾਰ ਰਹਿਤ, ਨਾਲੇ ਸੁਣਨ ਵਾਲਾ ਵਿਚਾਰ ਰਹਿਤ, ਨਾਲੇ ਘਰ ਦਾ ਜਿਹੜਾ ਮਾਹੌਲ ਆ ਉਹ ਵੀ ਸ਼ਾਂਤੀ ਦੇ ਨਾਲ ਭਰ ਜਾਵੇਗਾ। ਜਦੋਂ ਕਹਿੰਦੇ ਇਸ ਤਰੀਕੇ ਨਾਲ ਤੁਸੀਂ ਸਿਮਰਨ ਕਰ ਲਓਗੇ, ਫਿਰ ਤੁਹਾਡੇ ਮਨ ਦੇ ਹਿਰਦੇ ਵਿੱਚ ਵਸੇਗਾ। ਤੇ ਇਹ ਬਹੁਤ ਇੱਕ ਸ਼ਕਤੀਸ਼ਾਲੀ ਵਿਧੀ ਆ, ਬਹੁਤ ਕਾਰਗਰ ਵਿਧੀ ਆ। ਜੇ ਕੋਈ ਅਪਣਾ ਲਵੇ ਤਾਂ ਚੌਵੀ ਘੰਟੇ ਵਾਲਾ ਸਿਮਰਨ ਜ਼ਰੂਰ ਚੱਲੇਗਾ। ਜਦੋਂ ਆਪਾਂ ਕੰਮਕਾਰ ਕਰਦੇ ਹੋਏ ਸਿਮਰਨ ਦੇ ਵਿੱਚ ਰੁੱਝੇ ਰਹਿੰਦੇ ਆ, ਮਤਲਬ ਕੰਮਕਾਰ ਕਰਦੇ ਆ ਪਰ ਰਸਨਾ ਫੇਰ ਵੀ ਨਾਮ ਜਪਦੀ ਆ, ਇਹਦਾ ਸਾਡੇ ਮਨ ਦੇ ਉੱਤੇ ਬਹੁਤ ਪ੍ਰਭਾਵ ਪੈਂਦਾ। ਹੁਣ ਜਿਹੜੇ ਜੀਵ ਕਹਿੰਦੇ ਆ ਨਾ ਕਿ ਸਾਨੂੰ ਪੰਜ ਪੰਜ ਦਸ ਦਸ ਸਾਲ ਹੋ ਗਏ, ਸਾਡੇ ਉੱਤੇ ਤਾਂ ਕੋਈ ਅਸਰ ਹੀ ਨਹੀਂ ਪਿਆ, ਸਾਡੇ ਨਾਲ ਤਾਂ ਕੁਝ ਵੀ ਨਹੀਂ ਹੋਇਆ। ਗਲਤੀ ਆਪਾਂ ਇੱਥੇ ਕਰ ਲੈਂਦੇ ਆ ਕਿ ਬੈਠ ਕੇ ਪਹਿਲਾਂ ਅਭਿਆਸ ਕਰ ਲੈਂਦੇ ਆ, ਪਰ ਜਿਹੜਾ ਮਹਾਰਾਜ ਕਹਿੰਦੇ ਊਠਤ ਬੈਠਤ ਸੋਭਤ ਨਾਮ, ਉਹ ਨਹੀਂ ਕੀਤਾ। ਇਹਦੇ ਨਾਲ ਸਾਡੇ ਵਿਚਾਰ ਬਦਲਦੇ, ਸਾਡੀ ਸੋਚ ਬਦਲਦੀ, ਸਾਡੀ ਕਾਇਆ ਬਦਲ ਜਾਂਦੀ। ਹੁਣ ਆਪਾਂ ਇਸ ਵਿਧੀ ਨੂੰ ਅਪਣਾਉਣਾ ਕਿਵੇਂ ਆ? ਆਪਾਂ ਨੂੰ ਕੀ ਕਰਨਾ ਚਾਹੀਦਾ ਕਿ ਦੇਖੋ ਸਾਡੇ ਕੋਲ ਸੌਣ ਦਾ ਵੀ ਸਮਾਂ ਹੈ, ਉੱਠ ਕੇ ਕੰਮਕਾਰ ਕਰਨ ਦਾ ਵੀ ਸਮਾਂ ਆ। ਉਸ ਸਮੇਂ ਦਾ ਆਪਾਂ ਲਾਹਾ ਲੈਣਾ, ਕਿਉਂਕਿ ਆਪਾਂ ਨੂੰ ਮਾਲਕ ਨੇ ਸਵਾਸ ਦਿੱਤੇ ਆ। ਅੰਮ੍ਰਿਤ ਵੇਲੇ ਤੋਂ ਸ਼ੁਰੂ ਹੋ ਜਾਣਾ। ਜੇ ਅੰਮ੍ਰਿਤ ਵੇਲੇ ਸਿਮਰਨ ਹੋ ਜਾਵੇ ਤਾਂ ਬਹੁਤ ਵਧੀਆ ਆ। ਵਿਚਾਰ ਘੱਟ ਹੁੰਦੇ, ਰੌਲਾ ਰੱਪਾ ਕੋਈ ਨਹੀਂ ਹੁੰਦਾ, ਘਰ ਦੇ ਬਾਕੀ ਬੱਚੇ ਮੈਂਬਰ ਸਭ ਸੁੱਤੇ ਹੁੰਦੇ। ਸਵੇਰ ਨੂੰ ਅੰਮ੍ਰਿਤ ਵੇਲੇ ਉੱਠ ਕੇ ਨਹਾਉਣਾ ਆ ਨਹਾ ਲਓ, ਨਹੀਂ ਤਾਂ ਮੂੰਹ ਹੱਥ ਧੋ ਕੇ ਚੌਕੜਾ ਮਾਰ ਕੇ ਬੈਠ ਜਾਣਾ। ਪਰਮਾਤਮਾ ਨੂੰ ਆਪਣਾ ਮਾਤਾ ਪਿਤਾ ਭੈਣ ਭਾਈ ਬੰਧੂ ਸਭ ਕੁਝ ਮੰਨਦੇ ਹੋਏ, ਆਪਣੇ ਕੋਲ ਮੰਨਦੇ ਹੋਏ, ਬਸ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਤਰੀਕੇ ਆਪਾਂ ਵਾਹਿਗੁਰੂ ਵਾਹਿਗੁਰੂ ਦਾ ਸ਼ਬਦ ਅਲਾਪਣਾ ਆ। ਗੂੰਜ ਪਵੇ ਸਾਡੇ ਅੰਦਰ, ਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਅੰਮ੍ਰਿਤ ਵੇਲੇ ਹੋ ਗਿਆ, ਇੱਕ ਸ਼ਾਮ ਨੂੰ ਸਮਾਂ ਕੱਢ ਲੈਣਾ। ਸ਼ਾਮ ਨੂੰ ਵੀ ਜੇ ਅੱਧਾ ਪੌਣਾ ਘੰਟਾ ਘੰਟਾ ਨਿਕਲਦਾ ਤਾਂ ਬਹੁਤ ਵਧੀਆ।
ਇੰਨਾ ਸਿਮਰਨ ਕਰਨ ਦੇ ਨਾਲ ਕੀ ਹੋਵੇਗਾ ਕਿ ਸਾਡੇ ਮਨ ਦੇ ਉੱਤੇ ਜਿਹੜੇ ਵਿਚਾਰਾਂ ਦਾ ਖਲਾਰਾ ਪਿਆ ਆ, ਇਹ ਕੂੜੇ ਵਾਂਗੂ ਪਾਸੇ ਹੋ ਜਾਊ, ਫਿਲਟਰ ਹੋ ਜਾਊਗਾ, ਮਨ ਸਾਡਾ ਸਟੇਬਲ ਹੋਣਾ ਸ਼ੁਰੂ ਹੋ ਜਾਊ, ਖੜ੍ਹ ਜਾਊਗਾ ਇੱਕ ਜਗ੍ਹਾ। ਜਦੋਂ ਇਹ ਖੜ੍ਹ ਗਿਆ ਤਾਂ ਹੀ ਤਾਂ ਇਸ ਨੂੰ ਉਹ ਮਾਲਕ ਦਾ ਨਾਮ ਸੁਣਾਈ ਦੇਵੇਗਾ। ਹੁਣ ਜੇ ਇੰਨਾ ਸਿਮਰਨ ਕਰਨ ਦੇ ਨਾਲ, ਬਾਣੀ ਪੜ੍ਹਨ ਦੇ ਨਾਲ, ਸੇਵਾ ਕਰਨ ਦੇ ਨਾਲ ਸਾਡੇ ਮਨ ਦੇ ਉੱਤੋਂ ਜੇ ਵਿਚਾਰ ਘਟ ਗਏ, ਤਾਂ ਦਿਨ ਦੇ ਵਿੱਚ ਜਦੋਂ ਆਪਾਂ ਕੰਮਕਾਰ ਕਰਦੇ ਹਾਂ ਉਸ ਸਮੇਂ ਵੀ ਸਾਡੇ ਅੰਦਰ ਨਾਮ ਵੀ ਚੱਲੇਗਾ ਤੇ ਸਾਨੂੰ ਵਿਚਾਰ ਬਹੁਤ ਘੱਟ ਆਉਣਗੇ। ਖਾਸ ਕਰ ਉਹ ਵਿਚਾਰ ਘਟਣਗੇ ਜਿਨ੍ਹਾਂ ਦੇ ਨਾਲ ਸਾਡੇ ਮਨ ਦੇ ਉੱਤੇ ਮੈਲ ਚੜ੍ਹਦੀ ਆ, ਸਾਨੂੰ ਪਾਪ ਲੱਗਦਾ, ਸਾਨੂੰ ਸਜ਼ਾ ਮਿਲਦੀ ਆ, ਸਾਨੂੰ ਜਮਾਂ ਦੇ ਵੱਸ ਪੈਣਾ ਪੈਂਦਾ। ਇਹਦੇ ਨਾਲ ਨਾਲ ਦੇਖੋ, ਆਪਾਂ ਸਾਰਾ ਦਿਨ ਬਿਜ਼ੀ ਨਹੀਂ ਰਹਿੰਦੇ, ਆਪਾਂ ਨੂੰ ਦਿਨ ਦੇ ਸਮੇਂ ਵੀ ਕੰਮਕਾਰ ਕਰਦੇ ਹੋਏ ਵੀ ਸਮਾਂ ਮਿਲਦਾ ਆ। ਆਪਾਂ ਆਪਣੇ ਰਿਸ਼ਤੇਦਾਰ ਸੰਬੰਧੀਆਂ ਨੂੰ ਜਦੋਂ ਵਿਹਲਾ ਸਮਾਂ ਮਿਲਦਾ ਉਹਨਾਂ ਨੂੰ ਫੋਨ ਲਗਾ ਕੇ ਬਹਿ ਜਾਂਦੇ ਹਾਂ ਤੇ ਫਿਰ ਆਪਣਾ ਅੱਧਾ ਪੌਣਾ ਘੰਟਾ ਬੜੀ ਛੇਤੀ ਲੰਘ ਜਾਂਦਾ ਗੱਲਾਂ ਬਾਤਾਂ ਕਰਦੇ ਹੋਏ। ਅਜਿਹੇ ਸਮੇਂ ਨੂੰ ਕੱਢਣਾ ਆਪਾਂ ਵਿੱਚੋਂ। ਜਦੋਂ ਹੀ ਇੱਦਾਂ ਦਾ ਸਮਾਂ ਮਿਲਿਆ ਬਸ ਉਦੋਂ ਹੀ ਵਾਹਿਗੁਰੂ ਵਾਹਿਗੁਰੂ। ਜਦੋਂ ਵੀ ਆਪਾਂ ਕਿਤੇ ਸਫ਼ਰ 'ਤੇ ਚੱਲੇ ਹਾਂ ਉਦੋਂ ਵੀ ਸਾਡੇ ਕੋਲ ਸਮਾਂ ਹੁੰਦਾ ਤੇ ਉਦੋਂ ਜ਼ਿਆਦਾਤਰ ਆਪਾਂ ਆਪਣੇ ਕਿਸੇ ਰਿਸ਼ਤੇਦਾਰ ਸੰਬੰਧੀ ਨੂੰ ਫੋਨ ਲਗਾ ਕੇ ਉਹ ਸਫ਼ਰ ਜਿੰਨਾ ਹੁੰਦਾ ਹੈ ਇੱਕ ਘੰਟੇ ਦਾ, ਦੋ ਘੰਟੇ ਦਾ, ਆਪਾਂ ਇੱਦਾਂ ਪਾਸ ਕਰ ਲੈਂਦੇ ਹਾਂ। ਇੱਦਾਂ ਦੇ ਸਮੇਂ ਦਾ ਵੀ ਲਾਹਾ ਲੈਣਾ। ਜਦੋਂ ਪਤਾ ਲੱਗਾ ਵੀ ਹੁਣ ਅਸੀਂ ਕੰਮ 'ਤੇ ਜਾਣਾ ਆ, ਘਰੋਂ ਚੱਲੇ ਹਾਂ, ਕੰਮ 'ਤੇ ਜਾਣਾ, ਆਫਿਸ ਆ, ਇੱਕ ਘੰਟਾ ਦੋ ਘੰਟੇ ਲੱਗਣੇ ਆ, ਬਸ ਵਾਹਿਗੁਰੂ ਰਸਨਾ ਦੇ ਵਿੱਚ ਕਰੀ ਜਾਣਾ। ਵਿਚਾਰ ਕਿੱਥੋਂ ਆ ਜਾਊ? ਵਿਚਾਰ ਆ ਹੀ ਨਹੀਂ ਸਕਦਾ ਕੋਈ। ਇੱਦਾਂ ਸਿਮਰਨ ਕਰਦੇ ਹੋਵੇ ਸਾਡਾ ਧਿਆਨ ਚਾਹੇ ਉਹਦੇ ਵਿੱਚ ਲੱਗੇ ਜਾਂ ਨਾ ਲੱਗੇ, ਪਰ ਰਸਨਾ ਦੇ ਉੱਤੇ ਉਹ ਸਿਮਰਨ ਚੱਲਦਾ ਹੋਣਾ ਚਾਹੀਦਾ। ਜਿਹੜੀ ਰਸਨਾ ਆ ਤੇ ਕੰਨ ਆ, ਇਹਨੂੰ ਆਪਾਂ ਬਿਜ਼ੀ ਰੱਖਣਾ। ਇਹ ਤਾਂ ਬਾਹਰ ਨੂੰ ਮਨ ਨੂੰ ਲੈ ਕੇ ਜਾਂਦੇ ਆ। ਜਦੋਂ ਸਾਨੂੰ ਕੋਈ ਵਿਚਾਰ ਆਉਂਦਾ, ਸਾਡੀਆਂ ਪਹਿਲਾਂ ਅੱਖਾਂ ਵੇਖਦੀਆਂ, ਸਾਡੇ ਕੰਨ ਸੁਣਦੇ, ਸਾਡੀ ਰਸਨਾ ਬੋਲਦੀ। ਜਦ ਆਪਾਂ ਇਹਨਾਂ ਨੂੰ ਬਿਜ਼ੀ ਰੱਖਾਂਗੇ ਤੇ ਮਨ ਇਹਨਾਂ ਦੇ ਵਿੱਚ ਆ ਤੇ ਇਹ ਬਾਹਰ ਉਹਨੇ ਕਿਤੇ ਜਾਣਾ ਹੀ ਨਹੀਂ। ਜਦ ਬਾਹਰ ਨਹੀਂ ਉਹਨੇ ਕਿਤੇ ਜਾਣਾ ਤੇ ਅੰਦਰੋਂ ਵੀ ਉਹਨੂੰ ਆਵਾਜ਼ ਸੁਣੀ ਜਾਂਦੀ, ਵਾਹਿਗੁਰੂ ਵਾਹਿਗੁਰੂ। ਲੋ ਕੋਈ ਵੀ ਫੁਰਨਾ ਨਹੀਂ ਆਵੇਗਾ। ਇੱਥੇ ਸਾਡਾ ਮਨ ਟਿਕ ਗਿਆ। ਜਰਾ ਬੈਠ ਕੇ ਸੋਚਣਾ ਕਿ ਅਜਿਹੇ ਸਾਨੂੰ ਖਾਲੀ ਸਮੇਂ ਦਿਨ ਦੇ ਵਿੱਚ ਬਹੁਤ ਵਾਰ ਮਿਲਦੇ ਆ, ਪਰ ਅਸੀਂ ਉਹਨਾਂ ਦਾ ਲਾਹਾ ਨਹੀਂ ਲੈਂਦੇ, ਕਿਉਂਕਿ ਸਾਨੂੰ ਪਤਾ ਹੀ ਨਹੀਂ ਵੀ ਅਸੀਂ ਸਿਮਰਨ ਕਰਨਾ, ਅਸੀਂ ਇੱਥੇ ਕਿਉਂ ਆਏ ਆ, ਅਸੀਂ ਬਾਣੀ ਤੋਂ ਕੀ ਸਿੱਖਣਾ ਆ। ਹੁਣ ਲਾਹਾ ਸਾਨੂੰ ਤਾਂ ਹੀ ਨਹੀਂ ਪੂਰਾ ਮਿਲਦਾ ਵੀ ਅਸੀਂ ਮਾਲਕ ਨੂੰ, ਵਾਹਿਗੁਰੂ ਨੂੰ ਯਾਦ ਹੀ ਨਹੀਂ ਰੱਖਦੇ। ਸਾਡੇ ਮਨ ਦੇ ਵਿੱਚ ਵਾਹਿਗੁਰੂ ਥੋੜ੍ਹੀ ਵਸੇ ਆ, ਇਹ ਸੰਸਾਰ ਸੰਸਾਰ ਦੀਆਂ ਚੀਜ਼ਾਂ ਵਸੀਆਂ ਆ। ਤਾਂ ਹੀ ਇੰਨਾ ਅਸੀਂ ਦੁਖੀ ਹੁੰਦੇ, ਪਰੇਸ਼ਾਨ ਹੁੰਦੇ ਹਾਂ, ਤਾਂ ਹੀ ਸਾਡਾ ਸਿਮਰਨ ਨਹੀਂ ਚੱਲਦਾ। ਹੁਣ ਕਿਰਪਾ ਤਾਂ ਮਾਲਕ ਨੇ ਹੀ ਕਰਨੀ ਆ। ਜੇ ਇੰਨੀ ਮਿਹਨਤ ਮਾਲਕ ਕਰਵਾਉਂਦੇ ਨੇ, ਇਹ ਸਾਰਾ ਹੀ ਤਰਸ ਮਾਲਕ ਕਰਦੇ ਆ। ਤੇ ਜੇ ਸਿਮਰਨ ਦੇ ਵਿੱਚੋਂ ਕੁਝ ਮਿਲ ਗਿਆ, ਪ੍ਰਾਪਤ ਹੋ ਗਿਆ, ਉਹ ਮਾਲਕ ਦੀ ਇੱਛਾ ਦੇ ਨਾਲ ਪ੍ਰਾਪਤ ਹੋਇਆ, ਰਹਿਮਤ ਦੇ ਨਾਲ ਮਾਲਕ ਖੁਸ਼ ਹੋਏ ਆ ਨਾਮ ਜਪਣ ਵਾਲੇ ਤੇ। ਤੇ ਜਦੋਂ ਮਾਲਕ ਕਿਰਪਾ ਕਰਦੇ ਨੇ, ਸਾਡਾ ਸਿਮਰਨ ਚੌਵੀ ਘੰਟੇ ਚੱਲ ਪੈਂਦਾ ਹੈ, ਫੇਰ ਨਹੀਂ ਰੁਕਦਾ। ਫਿਰ ਜਿੱਥੇ ਮਰਜ਼ੀ ਹੋਵੋ, ਇਕੱਲੇ ਹੋਵੋ, ਪਰਿਵਾਰ ਵਿੱਚ ਹੋਵੋ, ਯਾਰਾਂ ਦੋਸਤਾਂ 'ਚ ਹੋਵੋ, ਵਿਆਹ ਸ਼ਾਦੀ ਤੇ ਹੋਵੋ, ਤੁਹਾਨੂੰ ਮਾਲਕ ਜ਼ਰੂਰ ਯਾਦ ਆਉਣਗੇ। ਤੇ ਜਦੋਂ ਮਾਲਕ ਯਾਦ ਆਉਣਗੇ ਤਾਂ ਅੰਦਰ ਇੱਕ ਸ਼ੁਕਰਾਨੇ ਦੀ ਭਾਵਨਾ ਪੈਦਾ ਹੋਵੇਗੀ ਕਿ ਵਾਹਿਗੁਰੂ ਤੁਹਾਡਾ ਸ਼ੁਕਰਾਨਾ, ਇੰਨੀ ਦੁਨੀਆ ਇੱਥੇ ਖੜ੍ਹੀ ਆ, ਨਾਚ ਗਾਣਿਆਂ ਦੇ ਵਿੱਚ, ਸਾਜ ਸਜਾਵਟਾਂ ਦੇ ਵਿੱਚ ਲੱਗੀ ਆ ਤੇ ਮੈਨੂੰ ਤੁਹਾਡੀ ਯਾਦ ਆਈ ਆ, ਤੁਸੀਂ ਮੈਨੂੰ ਆਪਣੀ ਯਾਦ ਦਿਲਾਈ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਸਿਮਰਨ ਦੀ ਮਾਲਾ ਵੀ ਅੰਦਰ ਬਣੇਗੀ, ਚੌਵੀ ਘੰਟੇ ਵਾਸਤੇ ਸਿਮਰਨ ਚੱਲ ਪੈਂਦਾ ਹੈ।